ਨੌਜਵਾਨਾਂ ਨੇ ਕਿਸੇ ਕੁੜੀ ਦੇ ਚੱਕਰ 'ਚ ਆਹਮਣੇ ਸਾਹਮਣੇ ਪਾ ਲਿਆ ਟਾਈਮ, ਇੱਕ ਗੁੱਟ ਨੇ ਕੀਤੇ ਫਾਇਰ, ਦੋ ਨੌਜਵਾਨ ਦੇ ਲੱਗੀ ਗੋਲੀ। ਨੌਜਵਾਨ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਏ ਗਏ ਹਨ। ਅੰਮ੍ਰਿਤਸਰ ਗੁਰਦਾਸਪੁਰ ਨੈਸ਼ਨਲ ਹਾਈਵੇ ਬਟਾਲਾ ਬਾਈਪਾਸ ਨੇੜੇ ਅੱਜ ਉਸ ਵੇਲੇ ਮਾਹੌਲ ਦਹਿਸ਼ਤ ਵਾਲਾ ਬਣ ਗਿਆ, ਜਦੋਂ ਨੌਜਵਾਨਾਂ ਦੇ ਦੋ ਗੁੱਟ ਆਹਮੋ ਸਾਹਮਣੇ ਹੋ ਗਏ ਅਤੇ ਤਕਰਾਰ 'ਚ ਇੱਕ ਗੁੱਟ ਵੱਲੋਂ ਫਾਇਰਿੰਗ ਕਰਕੇ ਦੋ ਨੌਜਵਾਨਾਂ ਨੂੰ ਕੀਤਾ ਗਿਆ ਜ਼ਖਮੀ। ਉਧਰ ਜ਼ਖਮੀ ਨੌਜਵਾਨਾਂ ਨੂੰ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਨੌਜਵਾਨ ਰਾਹੁਲ ਅਤੇ ਹਰਦਿਆਲ ਸਿੰਘ ਨੇ ਦੱਸਿਆ ਕਿ ਉਹ ਪਿੰਡ ਮੂਲੀਆਂਵਾਲ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਦੇ ਪਿੰਡ ਦੇ ਹੀ ਕਿਸੇ ਲੜਕੇ ਦੀ ਕਿਸੇ ਕੁੜੀ ਦੇ ਚੱਕਰ ਵਿੱਚ ਨੌਜਵਾਨਾਂ ਨਾਲ ਤਕਰਾਰ ਚੱਲ ਰਹੀ ਸੀ ਅਤੇ ਅੱਜ ਉਹਨਾਂ ਟਾਈਮ ਪਾਇਆ ਸੀ ਅਤੇ ਉਹ ਦੋਵੇਂ ਸਾਥ ਦੇਣ ਲਈ ਗਏ ਸਨ, ਜਦ ਕਿ ਜਾਂਦੇ ਹੀ ਦੂਸਰੀ ਧਿਰ ਦੇ ਨੌਜਵਾਨਾਂ ਨੇ ਬਿਨਾਂ ਕੋਈ ਗੱਲਬਾਤ ਕੀਤੇ ਸਿੱਧੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜੇ ਪਿੰਡ ਮੇਰਾ ਮੂਲਿਆਂਵਾਲ ਜੇ।
ਕੀ ਗੱਲ ਹੋਈ ਹੈ, ਦੱਸਿਓ ਸਾਰੀ ਡਿਟੇਲ।
ਸਰ, ਅਸੀਂ ਗਏ ਜੇ, ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ, ਮੁੰਡੇ ਨਾਲ ਮੱਦੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਤੋਂ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੀ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਦੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੀ। ਫਾਇਰ ਹੋਏ ਜੀ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਰਾ ਤੇ ਨਾ ਵੇਖਣਾ ਵਾ ਉਦਾਂ ਏਦਾਂ ਉਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ?
ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੀ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਹੀ, ਪਿਸਤੌਲ ਵੀ ਦੋ ਨੰਬਰ ਦਾ ਸੀ ਮੇਰੇ ਖਿਆਲ ਨਾਲ।
ਤੇ ਇਹਨਾਂ ਨੇ ਮੈਨੂੰ ਸੱਦਿਆ ਸੀ ਮੁੰਡਿਆਂ ਨੇ, ਆਪਣੇ ਚਾਚੇ ਤਾਏ ਦੇ ਨੇ। ਹਾਲੇ ਮੈਂ ਗਿਆ ਵਾਂ, ਮੋਟਰਸਾਈਕਲ ਤੋਂ ਉਤਰਿਆ ਵੀ ਨਹੀਂ ਆ ਤੇ ਮੋਟਰਸਾਈਕਲ ਤੋਂ ਉਹਨਾਂ ਨੇ ਪਹਿਲਾਂ ਮੋਟਰਸਾਈਕਲ ਤੋਂ ਉਤਰਿਆ ਵੀ, ਉਹਨਾਂ ਨੇ ਗੋਲੀ ਚਲਾਤੀ, ਉਹ ਸਿੱਧੀ ਗੋਲੀ ਵੱਜ ਗਈ ਜੀ। ਫਾਇਰ ਦੋ ਹੋਏ ਜੀ।
ਹਾਂਜੀ।
ਦੋ ਫਾਇਰ ਹੋਏ ਜੀ।
ਕਾਰਨ ਕੀ ਹੈ?
ਇੱਕ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਬੱਚੇ। ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ, ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ ਉਹਨਾਂ ਆਪਸ ਚ, ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਉਹਨਾਂ ਦਾ
ਉਹ ਤਰਨ ਤਾਰਨ ਦੇ।
ਤੁਹਾਡਾ ਨਾਮ?
ਪਤਾ ਨਹੀਂ ਨਾ ਸਰ, ਮੈਂ ਉਹਨਾਂ ਨੂੰ ਇਹ ਵੀ ਇਹਨਾਂ ਦੇ ਨਾਲ ਆਏ ਆ, ਠੀਕ ਹੈ। ਤੇ ਹਾਲੇ ਮੈਂ ਸਰ ਮੋਟਰਸਾਈਕਲ ਤੋਂ ਉੱਤਰ ਨਹੀਂ ਲੱਗਾ ਤੇ ਉਹਨਾਂ ਨੇ ਪੈਂਦਿਆਂ ਗੋਲੀ ਠੋਕਤੀ।
ਟ੍ਰਿਪਲ ਰਾਈਡਿੰਗ ਸੀ, ਤੁਸੀਂ ਤਿੰਨ ਜਣੇ ਸੀ?
ਨਹੀਂ, ਆਪਾਂ ਦੋ ਹੀ ਜਣੇ ਸੀ।
ਤੁਹਾਡੇ ਕਿੱਥੇ ਲੱਗੀ ਜੀ?
ਉਹ ਦੂਜੇ ਦਿਨ ਲੱਗੀ ਤੇ ਇੱਥੇ ਲੱਗੀ ਵੱਖੀ 'ਚ।
ਅੱਜ ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਆ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹਦਾ ਬਿਆਨ ਦਰਜ ਕਰਕੇ ਵੇਖਦੇ ਜੀ, ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ ਦੱਸਦਾ ਜੀ।
ਜੀ। ਕਿੰਨੇ ਜਣੇ ਆਏ? ਦੋ ਜਣੇ ਆਏ ਸੀਗੇ। ਇੱਕ ਦੋ ਜਣਿਆਂ 'ਚ ਪਹਿਲਾ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਸੀਗਾ ਰਾਹੁਲ ਸਨ of Visakha Singh. ਇਹ ਮੂਲੀਆਂਵਾਲ ਦਾ ਰਹਿਣ ਵਾਲਾ ਹੈ। ਇਹ ਸਾਡੇ ਕੋਲ ਸਭ ਤੋਂ ਪਹਿਲਾਂ ਕੇਸ ਆਇਆ। ਇਹ ਛਾਤੀ ਵਿੱਚ ਗੋਲੀ ਮਾਸ ਵਿੱਚੋਂ ਨਿਕਲ ਗਈ ਸੀ। ਆਪਾਂ ਪਹਿਲਾਂ ਐਕਸਰੇ ਕਰਵਾਇਆ। ਐਕਸਰੇ ਤੋਂ ਬਾਅਦ ਇਹਨੂੰ ਇਹ ਦੱਸਿਆ ਗਿਆ ਕਿ ਇਹਦਾ ਮਾਸ ਸਾਰਾ ਪੱਟ ਦਾ, ਪਰ ਤੂੰ ਅੱਗੇ ਦਾ ਟਰੀਟਮੈਂਟ ਜੋ ਵੀ ਕਰਾਉਣਾ ਹੈਗਾ ਵਾ, ਉਹ ਆਪਾਂ ਇਹਨੂੰ ਸਕੈਨ ਸਕੂਨ ਵਗੈਰਾ ਕੀਤੀ। ਹਾਲਾਂਕਿ ਉਹਦੇ ਬਾਰੇ ਕੋਈ ਘਰਦਿਆਂ ਨੇ ਦੱਸਿਆ ਨਹੀਂ ਕਿ ਕਰਵਾਉਣਾ ਨਹੀਂ ਕਰਵਾਉਣਾ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹਦੇ ਚਾਚੇ ਦਾ ਮੁੰਡਾ ਆਇਆ, ਉਹਦਾ ਨਾਮ ਹੈਗਾ ਹਰਦਿਆਲ ਸਿੰਘ ਸਨ of Satnam Singh. ਉਹਦੇ ਖੱਬੇ ਗੋਡੇ ਤੇ ਗੋਲੀ ਵੱਜੀ ਦੀ ਹੈ। ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ, ਉਹਦੇ ਗੋਡੇ ਵਿੱਚ ਗੋਲੀ ਦਾ ਛਰ੍ਹਾ ਹੈਗਾ ਵਾ, ਜੋ ਕਿ ਜ਼ਿਆਦਾ ਸੀਰੀਅਸ ਹੈ। ਉਹਨਾਂ ਨੇ ਵੀ ਅੱਗੋਂ ਸਕੈਨ ਵੱਲੋਂ ਕਿਹਾ ਗਿਆ ਵਾ, ਕਿ ਉਹਨਾਂ ਨੂੰ ਕਿਹਾ ਗਿਆ ਜਲਦੀ ਤੋਂ ਜਲਦੀ ਸਾਨੂੰ ਦੱਸੋ ਤਾਂ ਕਿ ਆਪਣਾ ਸਕੈਨ ਕਰਾ ਕੇ ਟਰੀਟਮੈਂਟ ਕਰਾਈਏ, ਕੋਈ ਹੋਰ ਇਨਫੈਕਸ਼ਨ ਨਾ ਫੈਲੇ। ਪਰ ਉਹਨਾਂ ਵੱਲੋਂ ਵੀ ਹਜੇ ਤੱਕ ਕੋਈ ਮਤਲਬ ਜਵਾਬ ਨਹੀਂ ਦਿੱਤਾ ਗਿਆ। ਕੀ ਸਥਿਤੀ ਕੌਣ? ਫਿਲਹਾਲ ਤੇ ਦੋਵੇਂ ਠੀਕ ਹੈ, ਬਟ ਆਉਣ ਵਾਲਾ ਟਾਈਮ ਇਹਨਾਂ ਵਾਸਤੇ ਸੀਰੀਅਸ ਵੀ ਹੋ ਸਕਦਾ ਹੈਗਾ, ਕਿਉਂਕਿ ਇਨਫੈਕਸ਼ਨ ਆ ਉਹ ਕਦੀ ਵੀ ਫੈਲ ਸਕਦੀ ਹੈ। ਜਦੋਂ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸ ਵੀ ਹੋ ਸਕਦਾ ਹੈ।